ਰਾਤ ਨੂੰ ਬਤਾਈ ਸਮਾਂ ਦੀ ਇਸ ਵੇਲੇ ਸਾਡਾ ਪਟਿਆਲਾ ਘਰਾਣੇ ਦੇ ਸਟਾਰ ਕਲਾਕਾਰ ਵੀ ਅਸੀਂ ਲਈਏ ਜਨਾਬ ਉਸਤਾਨਪੁਰ ਸ਼ਹਿਰ ਤੋਂ ਆਏ ਸਾਡੇ ਸਿਰ ਤੇ ਇੱਕੋ ਇੱਕ ਇਹ ਸਾਇਆ ਸੀ ਜਿਹੜੇ ਇਸ ਵੇਲੇ ਤੱਕ ਸਾਡੇ ਸਿੱਖੋ ਬੈਠੇ ਰਹੇ ਸੀ ਅੱਜ ਉਹ ਵੀ ਸਾਡੇ ਸ਼ਾਮ ਨੂੰ ਦੀ ਨੇ ਮੇਰਾ ਪਰਿਵਾਰ ਦੀ ਸੋਸ਼ਣ ਤੋਂ ਤੁਹਾਡੀ ਆਤਮਾ ਨੂੰ ਸ਼ਾਂਤੀ ਮਿਲੇ ਨਾ ਕਰੇ ਮਾਲਕ ਪਰਿਵਾਰ ਤੇ ਕਿਰਪਾ ਬਖਸ਼ੀਏ بڑے بڑے ਵੱਡੇ ਸਟਾਰ بڑے بڑے ਵੱਡੇ ਕਲਾਕਾਰ ਉਸਤਾਦ ਜੀ ਨੇ ਸਿਖਾਇਆ ਉਹਨਾਂ ਨੂੰ ਮੇਰੇ ਵਰਗਿਆਂ ਨੂੰ ਕਈਆਂ ਨੇ ਰੋਟੀ ਪਾਇਆ ਅੱਜ ਬੜਾ ਦੁਖਦਾ ਸਮਾਂ ਸਾਰੇ ਅਰਦਾਸ ਕਰਿਓ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਤਾਂ ਉਸਤਾਦ ਜੀ ਦੇ ਨਾਲ ਕੋਈ ਯਾਦਗਾਰ ਪਲ ਜਿਹੜਾ ਕੋਈ ਹਰ ਮਿਲਣ ਦਾ ਜੈ ਜੀ ਮੈਨੂੰ ਤਾਂ ਆਪਣਾ ਬੇਟਾ ਹੀ ਸਮਝਦੇ ਸੀ ਜੀ ਸਾਇੰਟ ਤੋਂ ਵੱਡਾ ਮਿਲ ਕੇ ਸੋ ਬਹੁਤ ਪਿਆਰ ਹੀ ਵਰ ਸਤਾਰ ਮੈਨੂੰ ਇਸ ਪਰਿਵਾਰ ਦੇ ਵਿੱਚ ਮਿਲੇ ਔਰ ਸਲੀਮ ਨਾਲ ਮੇਰਾ ਡਾਡਾ ਹੀ ਮੂ ਹੈ ਮੈਂ ਮੂ ਮਛਟਾ ਭਰਾ ਸਮਾ ਮੇਰਾ ਭਰਾ ਹੈ ਉਹ ਜੀ ਸ਼ਾ ਹੋਂਦਾ ਔਰ ਮੁਹੱਬਤ ਦੀ ਤਾਂ ਮੈਂ ਤੁਹਾਨੂੰ ਕੀ ਗੱਲ ਦੱਸਾਂ ਜੀ ਮੁਹੱਬਤ ਹੈ ਇਹਨਾਂ ਦੇ ਰੋਮ-ਰੋਮ ਦੇ ਵਿੱਚ ਹੈ ਸਾਰੇ ਪਰਿਵਾਰ ਦੇ ਵਿੱਚ ਉਹ ਦਿਲਦਰਿਆਲ ਲੋਕ ਨੇ ਬਹੁਤ ਪਿਆਰੇ ਲੋਕ ਸਨ ਉਸਤਾਦ ਜੀ ਜਨਾਬ ਅੱਜ ਤਬਾਹ ਇਦਾਂ ਲੱਗਦਾ ਕਿ ਵੀ ਉਹ ਸਾਡੇ ਬਜ਼ੁਰਗਾਂ ਦਾ ਜਿਹੜਾ ਗੁਰੂ ਲੋਕਾਂ ਦਾ ਸਾਆ ਸਾਡੇ ਸਿਰ ਤੋਂ ਉੱਤਰ ਗਿਆ ਉਹ ਬਹੁਤ ਪਰ ਜਦੋਂ ਤੁਸੀਂ ਬੈਠਦੇ ਸੀ ਸਾਰੇ ਜਣੇ ਵੀ ਮਹਿਫਿਲ ਲੱਗਦੀ ਸੀਗੀ ਤਾਂ ਕਿਹੜੇ ਕਿਹੜੇ ਗੁਰੂ ਸਿਖਾਉਂਦੇ ਹੁੰਦੇ ਸੀ ਕਿਹੜੀਆਂ ਕਿਹੜੀਆਂ ਚੀਜ਼ਾਂ ਬਰੀਕੀਆਂ ਸਿਖਾਉਂਦੇ ਹੁੰਦੇ ਉਹਨਾਂ ਦਾ ਆਪਣਾ ਹੀ ਸੀਗਾ ਹਿਸਾਬ ਕਿ ਵੀ ਉਹਨਾਂ ਨੇ ਸਾਨੂੰ ਝੜਕ ਵੀ ਦਿੰਦੇ ਸੀ ਕਿ ਮਟਾਇਆ ਨਹੀਂ ਐਂ ਗਾ ਐਂ ਨਹੀਂ ਐ ਗਾ ਕਿਉਂਕਿ ਉਹ ਘਰਾਣੇ ਦੇ ਕਲਾਕਾਰ ਸੀ ਇਹਨਾਂ ਨੇ ਬਾਕਾਇਦਾ ਵਕਰੂ ਸਿੰਘ ਜੀ ਸਾਡੇ ਦਾਦਾ ਗੁਰੂ ਜੀ ਪਟਿਆਲਾ ਘਰਾਣੇ ਦੇ ਉਹਨਾਂ ਤੋਂ ਸਿੱਖਿਆ ਸੀਗਾ ਬੈਠ ਕੇ ਫਿਰ ਉਹਨਾਂ ਦੀਆਂ ਜਿਹੜੀਆਂ ਆਹ ਤਾਂ ਕਹੀਓ ਜੀ ਅ ਕਲਾ ਜਿਹੜੀ ਹੈਗੀ ਆ ਉਹ ਉਹਦਾ ਥਾਂ ਹੈ ਔਰ ਤੁਹਾਨੂੰ ਪਤਾ ਹੀ ਹੈ ਕਿ ਸਾਡੇ ਸਾਰਿਆਂ ਦੇ ਵਿੱਚੋਂ ਹੀ ਉਸਤਾਦ ਜੀ ਜਨਾਬ ਪੂਨਸ਼ਾ ਗੋਟੀ ਜੀ ਝਲਕਦੇ ਨੇ ਗੁਰੂ ਜੀ ਸਤਲੀਦੋਈ ਸਾਹਿਬ ਚ ਉਸਤਾਦ ਜੀ ਸਰਦੂਰ ਸਕੰਦਰ ਜੀ ਝਲਕਦੇ ਆ ਸਾਡੀ ਇੱਕ ਇੱਕ ਅਲੱਗੀ ਪਹਿਚਾਨ ਹੈ ਜੀ ਇਸ ਘਰਾਣੇ ਦਾ ਬੜਾ ਗੁਪਤਾਈ ਸਮਾਂ ਦੀ ਐ ਇਸ ਵੇਲੇ ਸਾਡਾ ਪਟਿਆਲਾ ਘਰਾਣੇ ਦੇ ਸਟਾਰ ਕਲਾਕਾਰੀਆਂ ਨੂੰ ਅਸੀਂ ਕਹੀਏ ਜਨਾਬ 우ਸਤਾਦ ਗੁਮਸ਼ੇਦ ਕੀਆ ਸਾਡੇ ਸਿਰ ਤੇ ਇੱਕੋ ਇੱਕੇ ਸਾਇਆ ਸੀ ਜਿਹੜੇ ਇਸ ਵੇਲੇ ਤੱਕ ਸਾਡੇ ਸਿੱਖ ਤੋਂ ਬੈਠੇ ਰਹੇ ਸੀ ਜਿਹਾ ਕਿ ਉਹ ਵੀ ਸ਼ਾਂਤੀ ਸੁਧੀ ਨੇ ਉਹਦਾ ਦੇ ਮੈਂ ਪਰਿਵਾਰ ਦੀ ਸੁਖਸ਼ਾਂਤੀ ਲਈ ਅਤੇ ਉਹਨਾਂ ਦੀ ਆਤਮਾ ਦੀ ਸੁਖਸ਼ਾਂਤੀ ਲਈ ਮੈਂ ਦੁਆ ਕਰਦਾ ਹਾਂ ਮਾਲਕ ਪਰਿਵਾਰ ਤੇ ਕਿਰਪਾ ਬਖਸ਼ਾਈਏ ਬੜੇ ਵੱਡੇ ਵੱਡੇ ਸਟਾਰ ਬੜੇ ਵੱਡੇ ਵੱਡੇ ਕਲਾਕਾਰ ਉਸਤਾਦ ਜੀ ਨੇ ਮੈਨੂੰ ਸਿਖਾਇਆ ਉਹਨਾਂ ਨੇ ਮੇਰੇ ਵਰਗਿਆਂ ਨੂੰ ਕਈਆਂ ਨੂੰ ਰੋਟੀ ਪਾਇਆ ਸਵਾਜ ਬੜਾ ਦੁੱਖ ਦਾ ਸਮਾਂ ਹੈ ਸਾਰੇ ਅਰਦਾਸ ਕਰਿਓ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਤੇ ਉਸਤਾਦ ਜੀ ਦੇ ਨਾਲ ਕੋਈ ਯਾਦਗਾਰ ਪਲ ਜਿਹੜਾ ਕੋਈ ਹਰ ਵੇਲੇ ਜਾਇਦਾ ਜੀ ਮੈਨੂੰ ਰਹਿੰਦਾ ਸੀ ਕਿ ਮੈਨੂੰ ਤਾਂ ਆਪਣਾ ਬੇਟਾ ਹੀ ਸਮਝਦੇ ਸੀ ਜੀ ਸਾਰਿਆਂ ਤੋਂ ਵੱਡਾ ਮੈਨੂੰ ਕਹਿੰਦੇ ਸੀ ਬਹੁਤ ਪਿਆਰ ਬਹੁਤ ਸਤਿਕਾਰ ਮੈਨੂੰ ਇਸ ਪਰਿਵਾਰ ਦੇ ਵਿੱਚ ਮਿਲਿਆ ਔਰ ਸਲੀਮ ਨਾਲ ਮੇਰਾ ਡਾਡਾ ਹੀ ਮੂ ਹੈ ਮੈਂ ਮੈਂ ਛੋਟਾ ਭਰਾ ਸਮਾਂ ਮੇਰਾ ਭਰਾ ਹੈ ਉਹ ਜੀ ਸ਼ਾਹ ਹੁੰਦਾ ਹੈ ਔਰ ਮੁਹੱਬਤ ਦੀ ਤਾਂ ਮੈਂ ਤੁਹਾਨੂੰ ਕੀ ਦੱਸਾਂ ਜੀ ਮੁਹੱਬਤ ਹੈ ਇਹਨਾਂ ਦੇ ਰੋਮ ਰੋਮ ਦੇ ਵਿੱਚ ਸਾਰੇ ਪਰਿਵਾਰ ਦੇ ਵਿੱਚ ਔਰ ਦਿਲ ਦਰਿਆ ਲੋਕ ਬਹੁਤ ਪਿਆਰੇ ਲੋਕ ਸਨ ਉਸਤਾਦ ਜੀ ਦੇ ਨਾਲ ਅੱਜ ਤਬਾਦ ਇਦਾਂ ਲੱਗਦਾ ਕਿ ਵੀ ਉਹ ਸਾਡੇ ਬਜ਼ੁਰਗਾਂ ਦਾ ਜਿਹੜਾ ਗੁਰੂ ਲੋਕਾਂ ਦਾ ਸਾਆਇਆ ਸਾਡੇ ਸਿਰ ਤੋਂ ਉੱਤਰ ਗਿਆ ਉਹ ਬਹੁਤ ਮਹਤਵਪੂਰਨ ਹੈ। ਅਪਰਿ ਜਦੋਂ ਤੁਸੀਂ ਬੈਠਦੇ ਸੀ ਸਾਰੇ ਜਣੇ ਵੀ ਮਹਿਫਿਲ ਲੱਗਦੀ ਸੀਗੀ ਤਾਂ ਕਿਹੜੇ-ਕਿਹੜੇ ਗੁਰੂ ਸਿਖਾਉਂਦੇ ਹੁੰਦੇ ਸੀ ਕਿਹੜੀਆਂ-ਕਿਹੜੀਆਂ ਚੀਜ਼ਾਂ ਬਰੀਕੀਆਂ ਸਿਖਾਉਂਦੇ ਹੁੰਦੇ। ਉਹਨਾਂ ਦਾ ਆਪਣਾ ਹੀ ਸੀਗਾ ਹਿਸਾਬ ਕਿ ਵੀ ਉਹਨਾਂ ਨੇ ਸਾਨੂੰ ਝੜਕ ਵੀ ਦਿੰਦੇ ਸੀ ਕਿ ਮਟਾਇਆ ਨਹੀਂ ਐਂ ਗਾ। ਐ ਨਹੀਂ ਐ ਗਾ ਕਿਉਂਕਿ ਉਹ ਘਰਾਣੇ ਦੇ ਕਲਾਕਾਰ ਸੀ। ਜਿਨ੍ਹਾਂ ਨੇ ਬਾਕਾਇਦਾ ਵਕਰੋਂ ਸਾਹਿਬ ਜੀ ਸਾਡੇ ਦਾਦਾ ਗੁਰੂ ਜੀ ਤੋਂ ਤੇ ਪਟਿਆਲਾ ਘਰਾਣੇ ਦੇ ਉਹਨਾਂ ਤੋਂ ਸਿੱਖਿਆ ਸੀਗਾ ਬੈਠ ਕੇ। ਫਿਰ ਉਹਨਾਂ ਦੀਆਂ ਜਿਹੜੀਆਂ ਕਲਾ ਜਿਹੜੀ ਹੈਗੀ ਹੈ ਉਹ ਉਹਦਾ ਥਾਂ ਹੈ। ਔਰ ਤੁਹਾਨੂੰ ਪਤਾ ਹੀ ਹੈ ਕਿ ਸਾਡੇ ਸਾਰਿਆਂ ਦੇ ਵਿੱਚੋਂ ਹੀ ਉਸਤਾਦ ਜੀ ਜਲਾਪੂਰ ਸ਼ਾ ਕੋਟੀ ਜੀ ਚਲਕਦੇ ਨੇ ਗੁਰੂ ਜੀ ਸਤਲੀ ਤੋਂ ਹੀ ਸਾਪ ਦਾ। ਉਸਤਾਦ ਜੀ ਸਰਦੂਰ ਸਕੰਦਰ ਜੀ ਚਲਕਦੇ ਆ ਸਾਡੀ ਇੱਕ ਇੱਕ ਅਲੱਗੀ ਪਹਿਚਾਨ ਹੈ ਜੀ ਇਸ ਕਰਾਣੇ।